ਮੈਂ ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹਾਂਗਾ ਕਿ ਤੁਸੀਂ ਸ਼ਾਰਟਕਟ ਨਾ ਯੂਜ਼ ਕਰੋ। Painting ਇੱਕ ਕਲਾ ਹੈ, ਠੀਕ ਹੈ, ਬਟ ਇੱਕ ਉਹ ਲੈਂਗੁਏਜ ਹੈ, ਤੁਸੀਂ ਉਹਦੇ ਨਾਲ ਆਪਣੇ ਅੰਦਰ ਦੇ ਭਾਵ ਪ੍ਰਗਟ ਕਰਦੇ ਹੋ। ਤਾਂ ਹਰ ਕੋਈ ਅੱਜ ਕੱਲ੍ਹ ਬਰੱਸ਼ ਚੁੱਕ ਕੇ, ਰੀਲਾਂ ਪਾ ਕੇ ਆਰਟਿਸਟ ਬਣ ਜਾਂਦੇ ਨੇ। ਸਟਾਰਟਿੰਗ ਦੇ ਵਿੱਚ ਮਿਲਦੀ ਹੋਈ ਕਾਮਯਾਬੀ ਨੂੰ ਨਾਲ ਬਿਲਕੁਲ ਆਸਮਾਨ 'ਤੇ ਨਹੀਂ ਚੜ੍ਹ ਜਾਣਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਕਲਾ ਦੇ ਬਾਰੇ। ਮੈਂ ਆਪਣੇ ਜਿਹੜੇ ਨਵੇਂ ਆਰਟਿਸਟ ਹੈ, ਨਵੇਂ ਸਟੂਡੈਂਟਸ ਹੈ, ਜਿਹੜੇ Painting ਲਾਈਨ 'ਚ ਜਾਣਾ ਚਾਹੁੰਦੇ ਨੇ ਅਤੇ ਜੋ ਨਵੇਂ ਨਵੇਂ Painting ਦੀ ਦੁਨੀਆ ਦੇ ਵਿੱਚ ਆਏ ਨੇ ਅਤੇ ਆਰਟਿਸਟ ਬਣਨਾ ਚਾਹੁੰਦੇ ਨੇ, ਮੈਂ ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹਾਂਗਾ ਕਿ ਤੁਸੀਂ ਸ਼ਾਰਟਕਟ ਨਾ ਯੂਜ਼ ਕਰੋ, ਠੀਕ ਹੈ। ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਜਾਂਦੇ ਹੋ, ਕੋਈ ਵੀ ਕਲਾ ਨੂੰ ਅਗਰ ਤੁਸੀਂ ਸਿੱਖਣਾ ਹੈ ਤਾਂ ਪੂਰੇ ਦਿਲੋਂ ਸਿੱਖੋ, ਮਿਹਨਤ ਕਰੋ, ਪੂਰੀ ਮਿਹਨਤ ਦੇ ਨਾਲ ਉਹਨੂੰ ਉਹਦੀ ਗਹਿਰਾਈਆਂ ਤੱਕ ਉਤਰੋ। Painting ਇੱਕ ਕਲਾ ਹੈ, ਠੀਕ ਹੈ, ਬਟ ਇੱਕ ਉਹ ਲੈਂਗੁਏਜ ਹੈ, ਤੁਸੀਂ ਉਹਦੇ ਨਾਲ ਆਪਣੇ ਅੰਦਰ ਦੇ ਭਾਵ ਪ੍ਰਗਟ ਕਰਦੇ ਹੋ, ਠੀਕ ਹੈ ਜੀ। ਜੋ ਤੁਸੀਂ ਕਰਦੇ ਹੋ ਉਹ ਸਾਮ ਜਦ ਜਦੋਂ ਤੁਸੀਂ Painting ਬਣਾਉਣੀ ਹੈ, ਉਹਦੇ ਵਿੱਚ ਤੁਹਾਡੇ ਮਾਇੰਡ ਦੇ ਵਿੱਚ ਕੀ ਚੱਲਦਾ ਪਿਆ ਹੈ, ਕੀ ਚੱਲ ਰਿਹਾ ਹੈ, ਕੀ ਤੁਹਾਡਾ ਦਿਮਾਗ ਕਿਸ ਤਰ੍ਹਾਂ ਚੱਲਦਾ ਪਿਆ, ਕੀ ਟਿਊਨ ਹੋ ਰਿਹਾ ਹੈ, ਠੀਕ ਹੈ, ਉਹ ਸਭ ਚੀਜ਼ਾਂ ਤੁਸੀਂ ਆਪਣੀ Painting ਦੇ ਵਿੱਚ ਪਾਉਂਦੇ ਹੋ, ਆਪਣੇ ਭਾਵ ਪਾਉਂਦੇ ਹੋ, ਆਪਣੀ ਇੱਕ ਇਮੋਸ਼ਨਸ ਪਾਉਂਦੇ ਹੋ ਤੁਸੀਂ ਜਿਹੜੇ ਆਪਣੀ ਪੇਂਟਿੰਗਸ ਦੇ ਵਿੱਚ, ਠੀਕ ਹੈ। ਅਤੇ ਮੈਂ ਚਾਹੁੰਦਾ ਹੈ ਕਿ ਜਿਹੜੇ ਨਵੇਂ ਆਰਟਿਸਟ ਹੈ, ਸ਼ੋਰਟਕੱਟ ਨਾ ਕਰਕੇ ਉਹਨੇ ਕਹਿੰਦੇ ਪੂਰੀ ਪੂਰੀ ਮਿਹਨਤ ਕਰੋ ਅਤੇ ਮਿਹਨਤ ਦੇ ਨਾਲ ਕਿਸੇ ਚੀਜ਼ ਨੂੰ ਸਿੱਖੋ, ਕੋਈ ਅੱਛਾ ਆਰਟਿਸਟ ਕੋਲੋਂ ਆਪਣੀ ਗਾਈਡੈਂਸ ਲਓ, ਠੀਕ ਹੈ, ਅਤੇ ਫਿਰ ਆਪਣੀ ਲਾਈਨ ਦੇ ਵਿੱਚ ਅੱਗੇ ਵਧੋ। ਉਸ ਤੋਂ ਇਲਾਵਾ ਮੈਂ ਕਹਿਣਾ ਚਾਹਾਂਗਾ, ਜਿਸ ਤਰ੍ਹਾਂ ਹਰ ਕੋਈ ਅੱਜ ਕੱਲ੍ਹ ਬਰੱਸ਼ ਚੁੱਕ ਕੇ, ਰੀਲਾਂ ਪਾ ਕੇ ਆਰਟਿਸਟ ਬਣ ਜਾਂਦੇ ਨੇ, ਠੀਕ ਹੈ ਜੀ। ਰੀਲਸ ਨੂੰ ਹੀ ਦੇਖਦੇ ਆ ਕਿ ਲਾਈਕਸ ਕਿੰਨੇ ਹੈ ਅਤੇ ਉਹਦੇ ਬਿਹਾਫ 'ਤੇ ਹੀ ਜੱਜ ਕਰ ਲੈਂਦੇ ਹੈ ਕਿ ਹਾਂਜੀ ਠੀਕ ਹੈ ਜੀ, ਮੈਂ ਗੁੱਡ ਆਰਟਿਸਟ ਹਾਂ, ਮੈਂ ਇਹ ਹੈ ਉਹ ਹੈ। ਅਤੇ ਉਹ ਉਸ ਚੀਜ਼ ਨੂੰ ਨਾ ਕਰਕੇ ਇੱਕ ਚੀਜ਼ ਜਿਹੜੀ ਤੁਸੀਂ ਚੀਜ਼ ਫੜੀ ਹੈ, ਅਗਰ ਤੁਸੀਂ ਕਿਸੇ ਚੀਜ਼ ਨੂੰ ਕਰਨਾ ਸ਼ੁਰੂ ਕਰ ਦਿੱਤਾ ਤਾਂ ਉਹਦੀ ਗਹਿਰਾਈਆਂ ਤੱਕ ਜਾਓ ਔਰ ਪੂਰੀ ਮਿਹਨਤ ਕਰੋ ਅਤੇ ਅੱਗੇ ਵਧੋ। ਬਹੁਤ ਸਕੋਪ ਹੈ ਇਸ ਚੀਜ਼ ਦੇ ਵਿੱਚ ਅਤੇ ਆਪਣੇ ਆਪ ਨੂੰ ਕਦੀ ਵੀ ਹਵਾ ਦੇ ਵਿੱਚ ਨਾ ਆਉਣ ਦੇਵੋ, ਠੀਕ ਹੈ। ਸਟਾਰਟਿੰਗ ਦੇ ਵਿੱਚ ਮਿਲਦੀ ਹੋਈ ਕਾਮਯਾਬੀ ਨੂੰ ਨਾਲ ਬਿਲਕੁਲ ਆਸਮਾਨ 'ਤੇ ਨਹੀਂ ਚੜ੍ਹ ਜਾਣਾ, ਠੀਕ ਹੈ। ਬਿਲਕੁਲ ਆਰਾਮ ਨਾਲ ਕੰਟੀਨਿਊ, ਤੁਹਾਡੀ ਜ਼ੁਬਾਨ ਅਤੇ ਤੁਹਾਡਾ ਹੱਥ ਜਿਹੜੇ ਤੁਸੀਂ ਚਲਾ ਰਹੇ ਹੋ, ਠੀਕ ਹੈ ਜੀ, ਉਹੀ ਤੁਹਾਨੂੰ ਅੱਗੇ ਅੱਗੇ ਲੈ ਕੇ ਜਾਏਗਾ। ਅਤੇ ਮੈਂ ਸਾਰਿਆਂ ਨੂੰ ਸ਼ੁਭਕਾਮਨਾ ਦਿੰਦਾ ਜਿਹੜੇ ਨਵੇਂ ਆਰਟਿਸਟ ਆਏ ਨੇ। ਸਤਿ ਸ਼੍ਰੀ ਅਕਾਲ।